ਹੰਕਾਰ ਹੰਕਾਰ ਵਧ ਗਿਆ, ਹੰਕਾਰ ਹੰਕਾਰ ਹੋ ਗਿਆ। ਜੋ ਕਰਨਾ ਸੀ ਉਹ ਕੀਤਾ ਨਹੀਂ, ਜੋ ਨਹੀਂ ਕਰਨ ਨੂੰ ਕਿਹਾ ਸੀ ਉਹ ਤਾਂ ਛੱਡ ਦਿੱਤਾ। ਚਲੋ ਉਹ ਤਾਂ ਛੱਡਤਾ ਚੰਗਾ ਹੋ ਗਿਆ, ਪਰ ਕਰਨ ਵਾਲਾ ਕਰਨਾ ਸੀ ਤਾਂ ਛੱਡਣਾ ਸੀ ਉਹ ਨਹੀਂ, ਉਹੀ ਚੰਗਾ ਸੀਗਾ। ਉਹ ਉਹ ਫੁੱਲਾਂ ਤੱਕ ਤਾਂ ਲੈ ਜਾਂਦੀ ਆ ਉਹ ਭਗਤੀ। ਕਬੀਰ ਉਹੀ ਕਰਦਾ ਆਇਆ ਸੀ, ਸਾਰੇ ਉਹੀ ਕਰਦੇ ਆਏ ਸੀ, ਇਹ ਤਾਂ ਉਹ ਵੀ ਛੱਡ ਗਏ। ਹਾਂਜੀ।
ਅਸ਼ੋਕ ਹਰੀ,
ਅਸ਼ੋਕ ਹਰੀ, ਉਹਨੂੰ ਕਿਸੇ ਕਿਸਮ ਦਾ ਕੋਈ ਕਦੇ ਗਮ ਸ਼ੋਕ ਨਹੀਂ ਹੁੰਦਾ। ਉਹਦੇ ਘਰ 'ਚ ਕਦੇ ਵੀ ਕੋਈ ਸ਼ੋਕ ਨਹੀਂ ਹੁੰਦਾ, ਨਾ ਉਹ ਮਰੇ ਨਾ ਠਾਗੇ ਜਾਏ। ਜੇ ਉੱਥੇ ਕੋਈ ਮਰਦਾ ਹੀ, ਆਤਮਾ ਮਰਦੀ ਉਹ ਨਹੀਂ ਹੈ, ਆਤਮਾ ਨਹੀਂ ਮਰਦੀ, ਉਹਦਾ ਕੋਈ ਨਹੀਂ ਮਰਦਾ। ਆਤਮਾਵਾਂ ਸਭ ਉਹਦੀਆਂ ਨੇ ਨਾ, ਉਹਦਾ ਮਿੱਤਰ ਕੋਈ ਮਰਦਾ ਹੀ ਨਹੀਂ ਹੈ। ਚੋਲਾ ਬਦਲਦਾ, ਨਵਾਂ ਚੋਲਾ ਦੇ ਦਿੰਦਾ। ਜੇ ਕਹਿੰਦਾ ਕੱਪੜਾ ਫਟ ਵੀ ਗਿਆ ਗਲਤੀ ਨਾਲ ਵੀ ਐਕਸੀਡੈਂਟ ਹੋ, ਕਹਿੰਦਾ ਚੱਲ ਕੋਈ ਨਹੀਂ ਛੱਡ ਪਰੇ, ਨਵਾਂ ਲੈ ਲੈ ਤੂੰ। ਮਰਦਾ ਤਾਂ ਹੈ ਉਹ ਨਹੀਂ ਕੋਈ, ਸਾਨੂੰ ਲੱਗਦਾ ਇਹ ਮਰਦਾ। ਸਾਡੇ ਕੋਲ ਅੱਖਾਂ ਨੇ ਨਾ, ਉਹ ਅੱਖਾਂ ਨਹੀਂ ਸਾਡੇ ਕੋਲ, ਦੂਈਆਂ ਨਹੀਂ ਹਨ ਜਿਹੜੀਆਂ ਉਹਦੇ ਵਾਲੀਆਂ ਅੱਖਾਂ ਨੇ ਸਾਡੇ ਕੋਲ ਹੈ ਨਹੀਂ। ਸਾਨੂੰ ਸ਼ੌਕ ਤਾਂ ਹੁੰਦਾ ਉਹ ਅੱਖ ਸਾਡੇ ਕੋਲ ਹੋਵੇ ਫਿਰ ਸ਼ੌਕ ਸਾਨੂੰ ਬਣਾ ਹੋਵੇ। ਜਿਹਦੇ ਕੋਲ ਅੱਖ ਹੁੰਦੀ ਉਹਨੂੰ ਸ਼ੌਕ ਨਹੀਂ ਹੁੰਦਾ,
ਅਭਰਮ ਹਰੀ,
ਸਮਝਿਆ ਨਹੀਂ? ਅਪਰਮ ਹਰੀ, ਹਰੀ ਭਰਮ ਤੋਂ ਰਹਿਤ ਹੈ, ਹਰੀ ਭਰਮ ਤੋਂ ਰਹਿਤ ਹੈ,
ਅਕਰਮ ਹਰੀ,
ਕਰਮ ਤੋਂ ਵੀ ਰਹਿਤ ਹੈ। ਕਰਮ ਕਰਨ ਵਾਲੇ ਇੰਨੀ ਦੁਨੀਆ ਰੱਖੀ ਹੈ ਉਹਦੇ ਕੰਮ ਕਰਨ ਤੇ, ਉਹਨੂੰ ਕੰਮ ਕਰਨ ਦੀ ਕੀ ਲੋੜ ਹੈ? ਕੰਮ ਨਹੀਂ ਕਰਦਾ ਉਹ ਕੋਈ, ਕਰਾਉਂਦਾ ਹੈ। ਕਰਨ ਕਰਾਉਣਾ ਹੋਰ ਗੱਲ ਹੈ, ਕਰਨਾ ਹੋਰ ਗੱਲ ਹੈ। ਕਰਨਾ ਤਾਂ ਸਰੀਰ ਦੇਹਧਾਰੀਆਂ ਨੇ, ਉਹਦੀ ਇੱਛਾ ਮੁਤਾਬਕ ਸਭ ਕੁਝ ਹੋਈ ਜਾਂਦਾ। ਜੋ ਚਾਹੁੰਦਾ ਹੁੰਦਾ ਉਹ ਹੈ, ਕਰਨ ਵਾਲੇ ਹੋਰ ਨੇ, ਕਰਾਉਂਦਾ ਸਭ ਜੀਵਾਂ ਤੋਂ ਹੀ। ਉਹ ਤਾਂ ਇੱਛਾ ਨਾਲ ਸਭ ਕੁਝ ਹੋਈ ਜਾਂਦਾ ਉਹਦੀ ਨੂੰ,
ਉਹਦਾ ਚਾਹੁਣਾ ਹੀ ਕਰਨਾ।
ਜੋ ਚਾਹੁੰਦਾ ਉਹ ਹੋਈ ਜਾਂਦਾ।
ਅਜੈ ਹਰੀ,
ਅਜੈ ਹਰੀ ਜਿੱਤਿਆ ਨਹੀਂ ਜਾ ਸਕਦਾ, ਉਹਨੂੰ ਨਹੀਂ ਕੋਈ ਜਿੱਤ ਸਕਦਾ।
ਅਭੈ ਹਰੀ,
ਭੈ ਰਹਿਤ ਹੈ ਹਰੀ, ਅਭੈ ਹਰੀ ਹੈ,
ਅਭੇਦ ਹਰੀ,
ਅਭੇਦ ਹਰੀ, ਉਹਦਾ ਕਿਸੇ ਨੂੰ ਭੇਦ ਨਹੀਂ, ਕੋਈ ਉਹਦਾ ਭੇਦ ਨਹੀਂ ਪਾ ਸਕਦਾ।
ਅਛੇਦ ਹਰੀ,
ਅਛੇਦ ਹਰੀ, ਕੋਈ ਉਹ ਛੇਦ ਨਹੀਂ ਕਰ ਸਕਦਾ, ਸੁਰਾਖ ਨਹੀਂ ਕਰ ਸਕਦਾ।
ਅਖੰਡ ਹਰੀ,
ਅਖੰਡ ਹਰੀ, ਕੋਈ ਉਹਦਾ ਟੁਕੜਾ ਨਹੀਂ ਕਰ ਸਕਦਾ, ਕੱਟ ਨਹੀਂ ਸਕਦਾ ਉਹਨੂੰ।
ਅਭੰਡ ਹਰੀ।
ਅਭੰਡ ਹਰੀ ਕਦੇ ਵੀ ਜਨਮ ਨਹੀਂ ਲੈਂਦਾ, ਉਹ ਭਾਂਡੇ 'ਚ ਨਹੀਂ ਪੈਂਦਾ। ਭੰਡ ਹੁੰਦਾ, ਭੰਡ ਜੰਮੀਏ ਭੰਡ ਵੀ ਹੈ, ਕਦੇ ਵੀ ਗਰਭ 'ਚ ਨਹੀਂ ਪੈਂਦਾ ਉਹ, ਗਰਭ 'ਚ ਕਦੇ ਨਹੀਂ ਹੁੰਦਾ। ਜਿਹੜਾ ਉਹ ਲਿਖਿਆ ਨਾ ਕ੍ਰਿਸ਼ਨ ਨੇ ਵੀ ਜਦ ਇੱਥੇ ਸੰਕਟ ਆਉਂਦਾ ਮੈਂ ਜਨਮ ਲੈਂਦਾ, ਉਹ ਗੱਲ ਕੱਟੀ ਹੈ, ਕਦੇ ਨਹੀਂ ਹਰੀ ਜਨਮ ਲੈਂਦਾ। ਝੂਠ ਲਿਖਿਆ ਹੋਇਆ ਉੱਥੇ ਗੀਤਾ 'ਚ। ਜਿਹੜਾ ਉਹ ਕਹਿੰਦਾ ਨਾ ਜਬ ਜਬ ਧਰਮ ਦੀ ਨਾਸ ਹੁੰਦਾ ਫਿਰ ਮੈਨੂੰ ਜਨਮ ਲੈਣਾ ਪੈਂਦਾ, ਉਹ ਗੱਲ ਤੇ ਪ੍ਰਹਾਰ ਕੀਤਾ, ਕਦੇ ਵੀ ਗਰਭ 'ਚ ਨਹੀਂ ਆਉਂਦਾ ਉਹ, ਇਹ ਗੱਲ ਝੂਠ ਹੈ। ਗਰਭ 'ਚ ਆਮ ਜੀਵ ਆਉਂਦਾ, ਠੀਕ ਹੈ, ਉਹਦੀ ਆਤਮਾ ਸ਼ੁੱਧ ਹੋ ਸਕਦੀ ਹੈ ਪਿਛਲੇ ਜਨਮਾਂ ਕਰਕੇ, ਪਰ ਹੁੰਦਾ ਜੀਵ ਆਤਮਾ ਹੀ ਉਹ, ਹਰੀ ਨਹੀਂ ਹੁੰਦਾ। ਹਰੀ ਹਰੀ ਜਿਹੜਾ ਹੁੰਦਾ ਨਾ, ਉਹ ਆਂਡੇ ਦੇ ਬਾਹਰ ਹੁੰਦਾ, ਇਹ ਆਂਡੇ ਦੇ ਵਿੱਚ ਹੁੰਦਾ। ਆਂਡੇ ਦੇ ਵਿੱਚ ਐਸਾ ਬੱਚਾ ਵੀ ਹੁੰਦਾ, ਆਂਡਾ ਫੁੱਟਦੀ ਸਾਰੇ ਹੁਣ ਭਰਦੋ ਬਾਹਰ ਹੋ ਗਿਆ, ਪੂਰਾ ਹੁੰਦਾ ਅੰਦਰ ਵੀ, ਪਹਿਲਾਂ ਹੀ ਪੂਰਾ ਹੁੰਦਾ। ਇਹ ਕਜੋ ਪੂਰਾ ਬਣਿਆ ਨਹੀਂ ਹੁੰਦਾ ਆਂਡੇ। ਜਦੋਂ ਬਿਲਕੁਲ ਪੂਰਾ ਹੁੰਦਾ ਹੁੰਦਾ ਜੋ ਆਂਡੇ 'ਚ ਹੈ, ਬਸ ਉਹਨਾਂ ਦਾ ਜਿਹੜਾ ਜਨਮ ਹੁੰਦਾ ਨਾ, ਜਨਮ ਉਹਨਾਂ ਜਨਮ ਉਹਨਾਂ ਨੂੰ ਵੀ ਲੈਣਾ ਪੈਂਦਾ। ਆਂਡਾ ਇੱਥੇ ਹੀ ਫੁੱਟੂਗਾ, ਆਂਡਾ ਨਹੀਂ ਬਗੈਰ ਸਰੀਰ ਤੇ ਫੁੱਟ ਸਕਦਾ ਭਰਮ ਦਾ। ਜੇ ਆਂਡਾ ਪੂਰਾ ਵੀ ਬੱਚਾ ਬਣ ਗਿਆ, ਫੁੱਟਿਆ ਨਹੀਂ ਨਾ ਹੈ, ਆਂਡਾ ਨਹੀਂ ਫੁੱਟ ਫੁੱਟ ਸਕਦਾ। ਆਂਡਾ ਸਰੀਰ 'ਚ ਆ ਕੇ ਫੁੱਟੂਗਾ। ਫੁੱਟੋ ਆਂਡਾ ਭਰਮ ਕਾ ਮਨੇ ਪਿਆ ਪ੍ਰਗਾਸਾ।
ਮਨੇ ਪਿਆ ਪ੍ਰਗਾਸਾ।
ਫੁੱਟੂਗਾ, ਇੱਕ ਸਰੀਰ ਫੇਰ ਲੈਣਾ ਪੈਂਦਾ, ਫੇਰ ਫੁੱਟ ਜਾਂਦਾ ਆਂਡਾ। ਉਹ ਇਹੋ ਜਿਹੇ ਸੀਗੇ ਜਿਹੜੇ ਬਸ ਸਭ ਕੁਝ ਪੂਰਾ ਹੀ ਸੀ, ਆਂਡਾ ਹੀ ਫੁੱਟਣਾ ਸੀ, ਉਹ ਪਹਿਲਾਂ ਹੀ ਫੁੱਟ ਗਿਆ, ਛੇਤੀ ਉਹ ਫੁੱਟ ਗਿਆ। ਉਹ ਐਂ ਲੱਗਦਾ ਵੀ ਜੰਮਦੇ ਹੀ ਉਹ ਬ੍ਰਹਮ ਗਿਆਨੀ ਸੀ। ਇਸ ਕਰਕੇ ਲੋਕਾਂ ਨੂੰ ਭੁਲੇਖਾ ਹੋ ਜਾਂਦਾ ਵੀ ਬ੍ਰਹਮ ਗਿਆਨੀ ਜਨਮ ਲੈ ਲੈਂਦੇ ਨੇ। ਜਨਮ ਨਹੀਂ ਲੈਂਦੇ ਹੁੰਦੇ, ਉਹ ਨਹੀਂ ਜਨਮ ਲੈਂਦੇ, ਉਹਨਾਂ ਦੇ ਜਨਮ ਹੋ ਹੀ ਨਹੀਂ ਸਕਦਾ। ਦੋ ਟੁਕੜਿਆਂ ਦੇ ਬਿਨਾਂ ਜਨਮ ਨਹੀਂ ਹੋ ਸਕਦਾ। ਜਿੰਨਾ ਚਿਰ ਭਰਮ ਚ ਬੰਦ ਨਹੀਂ ਹੈ, ਜਨਮ ਨਹੀਂ ਹੋ ਸਕਦਾ। ਜਿੰਨਾ ਚਿਰ ਮਹਿਦੂਦ ਨਾ ਕਰੇ, ਮੈਂ ਮਹਿਦੂਦ ਲਿਖਾਇਆ ਖਸਮੇ ਕੇ ਦਰ ਜਾਏ, ਜਿੰਨਾ ਚਿਰ ਇਹਨੂੰ ਪ੍ਰੈਸ ਕਰਕੇ ਛੋਟਾ ਨਾ ਕੀਤਾ ਜਾਵੇ, ਬੀਜ ਨਾ ਕੀਤਾ ਜਾਵੇ, ਜਨਮ ਕਿਵੇਂ ਲਊ? ਹਰੀ ਸਰਵ ਵਿਆਪੀ ਹੁੰਦਾ, ਉਹਨੂੰ ਕਰਨਾ ਆਂਡੇ ਦੇ ਵਿੱਚ ਬੰਦ, ਆਂਡੇ ਦੇ ਵਿੱਚ ਬੰਦ ਕਰੇ ਬਿਨਾਂ ਜਨਮ ਨਹੀਂ ਲੈ ਸਕਦਾ।
ਇਹ ਗੱਲ ਬਹੁਤ ਭੇਦ ਦੀ ਹੈ, ਪਰ Gurbani ਦੀ ਜਿਹਨਾਂ ਨੂੰ ਸਮਝ ਹੈ ਨਾ, ਉਹਨਾਂ ਨੂੰ ਪਤਾ ਹੈ ਗੱਲ ਕੀ ਹੈ। ਮੈਂ ਮਹਿਦੂਦ ਲਿਖਾਇਆ ਖਸਮੇ ਕੇ ਦਰਜਾਏ ਕਹਤਾ ਹੈ। ਜਿਨ੍ਹਾਂ ਅੰਦਰ ਹਉਮੈ ਪੈਦਾ ਹੋ ਗਈ ਸੀ ਉਹਨਾਂ ਨੂੰ ਮਹਿਦੂਦ ਕੀਤਾ ਸੀ। ਹਰੀ ਚ ਤਾਂ ਹਉਮੈ ਹੈ ਨਹੀਂ, ਉਹ ਜਨਮ ਕਿਵੇਂ ਲੈ ਲੂਗਾ? ਹਉਮੈ ਆਊਗੀ ਜਨਮ ਲੈ ਲੂਗਾ, ਜਾਂ ਹਉਮੈ ਆਊਗਾ ਫਿਰ ਬੀਜ ਵੀ ਬਣ ਜਾਊਗਾ। ਹਉਮੈ ਪੈਦਾ ਹੁੰਦੀ ਸਾਰੇ ਬੀਜ ਬਣ ਜਾਊਗਾ। ਫਿਰ ਪ੍ਰੈਸ ਲੱਗੀ ਹੋਈ ਆ ਉਹਨਾਂ ਕੋਲ, ਰੂਈ ਕਿੱਡੀ ਕਿੱਡੀ ਹੁੰਦੀ ਆ ਖਿੰਡੀ ਹੋਈ, ਪ੍ਰੈਸ ਕਰਕੇ ਉਹ ਬੰਨ ਦਿੰਦੇ ਨੇ ਗੱਠ ਜੀ। ਦੋ ਕਮਰਿਆਂ 'ਚ ਨਹੀਂ ਆਉਂਦੀ ਜਿਹੜੀ ਇੱਕ ਗੱਠ 'ਚ ਆ ਜਾਂਦੀ ਹੈ। ਪ੍ਰੈਸ ਕਰਕੇ ਗੱਠ ਜੀ ਬੰਨ ਕੇ ਉਹ ਮਾਰਦੇ ਨੇ ਪਰੇ। ਉੱਥੇ ਕੀ ਲੱਗਦਾ ਪ੍ਰੈਸ ਕਰਨ ਨੂੰ? ਮਸ਼ੀਨਾਂ ਲੱਗੀਆਂ ਹੋਈਆਂ ਨੇ।
ਅਡੰਡ ਹਰੀ।
ਅਡੰਡ ਹਰੀ, ਹਰੀ ਨੂੰ ਡੰਡ ਨਹੀਂ ਦਿੱਤਾ ਜਾ ਸਕਦਾ। ਡੰਡ ਤਾਂ ਜੀਵਾਤਮਾ ਨੂੰ ਜਿਹੜਾ ਬੰਨਣ ਦੇ ਵਿੱਚ ਹੈ ਡੰਡ ਉਹੀ ਹੈ, ਬੰਨਣ ਤੇ ਮੁਕਤ ਹੈ ਹਰੀ।
ਪ੍ਰਚੰਡ ਹਰੀ।
ਪ੍ਰਚੰਡ ਹਰੀ, ਹਰੀ ਪ੍ਰਚੰਡ ਰੂਪ ਹੈ। ਉਦੋਂ ਜ਼ਿਆਦਾ ਰੋਸ਼ਨੀ ਕਿਸੇ ਚੀਜ਼, ਪ੍ਰਚੰਡ ਉਹ ਹੁੰਦਾ ਜਿਹਦੋਂ ਜ਼ਿਆਦਾ ਰੋਸ਼ਨੀ ਕਿਸੇ ਚੀਜ਼ ਦੀ ਨਾ ਹੋਵੇ। ਗਿਆਨ ਪ੍ਰਚੰਡ ਜਦ ਹੋ ਜਾਂਦਾ ਉਹ ਤੋਂ ਵੱਧ ਰੋਸ਼ਨੀ ਨਹੀਂ ਹੁੰਦੀ ਗਿਆਨ ਦੀ ਫਿਰ।
ਅਤੇਵ ਹਰੀ ਅਭੇਵ ਹਰੀ।
ਅਤੇਵ ਹਰੀ ਅਭੇਵ ਹਰੀ, ਭੇਵ ਤੋਂ ਰਹਿਤ ਹੈ।
ਅਤੇਵ ਹਰੀ ਅਭੇਵ ਹਰੀ ਅਜੇਵ ਹਰੀ ਅਛੇਵ ਹਰੀ।
ਹਾਂ,
ਅਤੇਵ ਹਰੀ ਅਭੇਵ ਹਰੀ।
ਉਹ ਬਹੁਤ ਵੱਡਾ ਲਿਖਦਾ ਹੈ ਅਤੇਵ ਨੂੰ। ਅਤੀਵ ਇਹਦਾ ਮਤਲਬ ਲਿਖਦਾ ਉਹ ਉਹ ਇੰਨਾ ਵੱਡਾ ਹੈ ਕਿ ਜਿਹਦਾ ਅਸੀਂ ਕੋਈ ਦੂਸਰੇ ਨਾਲ ਮੁਕਾਬਲਾ ਨਹੀਂ ਕਰਕੇ ਦੱਸ ਸਕਦੇ ਵੀ ਇੰਨਾ ਵੱਡਾ।
ਜਿਹਦਾ ਬਲ ਬਹੁਤ ਵੱਡਾ।
ਨਹੀਂ ਨਹੀਂ, ਆਕਾਰ 'ਚ ਵੀ ਵੱਡਾ, ਸਾਰੇ ਪਾਸੇ ਵੱਡਾ। ਉਹਦੀ ਵੱਡੇ ਨੂੰ ਅਸੀਂ ਅੱਤ ਦਾ ਵੱਡਾ ਕਹਿ ਸਕਦੇ ਹਾਂ। ਬਸ ਉਹ ਕਹ ਵੱਡੇ ਹੋ ਅੱਤ, ਵੱਡੇ ਤੋਂ ਵੱਡਾ। ਜੇ ਕੋਈ ਵੱਡਾ ਆਪਣੇ ਆਪ ਨੂੰ ਕਹਿੰਦਾ ਹੋਵੇ ਉਹ ਤੋਂ ਵੱਡਾ ਕੁਝ ਹੁੰਦਾ ਹੀ ਨਹੀਂ।
ਅਭੇਵ ਹਰੀ।
ਅਭੇਵ ਹਰੀ ਭੇਦ ਭਾਵ ਤੇ ਪਰੇ ਹੈ।
ਅਜੇਵ ਹਰੀ।
ਅਜੇਬ ਹਰੀ ਉਹ ਜਿੱਤਣ ਤੋਂ ਪਰੇ ਹੈ।
ਅਛੇਵ ਹਰੀ।
ਅਸ਼ੇਵ ਹਰੀ ਉਹ ਉਹਨੂੰ ਕੱਟਿਆ ਨਹੀਂ ਜਾ ਸਕਦਾ, ਕੱਟਿਆ।